ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan Kirtan tutorial ਵਿੱਚ। ਅੱਜ ਇੱਕੋ ਨੋਟੇਸ਼ਨ ਦੇ ਉੱਤੇ ਆਪੇ ਆਪਾਂ ਘੱਟੋ ਘੱਟ ਤਿੰਨ ਸ਼ਬਦ ਕਰਾਂਗੇ ਜੀ। ਬਹੁਤ ਹੀ ਮਿੱਠੀ ਤੇ ਪਿਆਰੀ ਧੁਨ ਹੈ। ਇਸ ਦੇ ਵਿੱਚ ਤੁਸੀਂ ਹੋਰ ਵੀ ਕਈ ਸ਼ਬਦ ਲਗਾ ਸਕਦੇ ਹੋ, ਪਰ ਤੁਹਾਨੂੰ ਮੈਂ ਘੱਟੋ ਘੱਟ ਤਿੰਨ ਸ਼ਬਦ ਦੱਸਾਂਗੀ ਜੀ, ਜਿਹੜੇ ਜਿਹੜੇ ਸ਼ਬਦ ਗਾਇਨ ਕਰ ਸਕਦੇ ਹੋ ਤੁਸੀਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ, ਉਹ ਚੈਨਲ ਨੂੰ ਬੇਨਤੀ ਹੈ ਕਿ ਸਬਸਕ੍ਰਾਈਬ ਕਰ ਲਿਆ ਕਰੋ ਜੀ, ਤਾਂ ਜੋ ਕੋਈ ਵੀ ਅਪਡੇਟ ਕੀਤੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਪਹਿਲਾਂ ਪਹੁੰਚ ਸਕੇ। ਅਤੇ ਜਿਹੜੇ ਸੱਜਣ ਮਿੱਤਰ ਚੈਨਲ ਨਾਲ ਜੁੜੇ ਹੋਏ ਹਨ, ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ ਜੀ, ਕੋਈ ਵੀ ਗੱਲ ਸਕਿਪ ਨਾ ਰਹਿ ਜੇ। ਇਸ ਨੂੰ ਇਸ ਸ਼ਬਦ ਨੂੰ ਬੀਬੀਆਂ ਢੋਲਕੀ ਨਾਲ ਵੀ ਗੁਰੂ ਘਰ 'ਚ ਪੜ੍ਹ ਸਕਦੀਆਂ ਹਨ, ਤਬਲੇ ਨਾਲ ਵੀ ਗਾਇਨ ਹੁੰਦੇ ਨੇ ਇਹ ਸ਼ਬਦ ਅਤੇ ਢੋਲਕੀ ਨਾਲ ਵੀ ਗਾਇਨ ਹੁੰਦੇ। ਆਓ ਜੀ ਆਪਾਂ ਸਰਵਣ ਕਰਵਾਉਂਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਹੌਲੀ ਹੌਲੀ ਨੋਟੇਸ਼ਨ ਨਾਲ ਸਿਖਾਵਾਂਗੇ ਜੀ।
ਮੈਂ ਬਨਜਾਰਨ ਰਾਮ ਕੀ, ਮੈਂ ਬਨਜਾਰਨ ਰਾਮ ਕੀ, ਤੇਰਾ ਨਾਮ ਵਖਰੇ ਵਪਾਰੀ ਜੀ। ਮੈਂ ਬਨਜਾਰਨ ਰਾਮ ਕੀ, ਮੈਂ ਬਨਜਾਰਨ ਰਾਮ ਕੀ, ਤੇਰਾ ਨਾਮ ਵਖਰੇ ਵਪਾਰੀ ਜੀ, ਤੇਰਾ ਨਾਮ ਵਖਰੇ ਵਪਾਰੀ ਜੀ। ਹਰਣੀ ਹੋਵਾਂ ਬਨ ਬਸਾਂ, ਹਰਣੀ ਹੋਵਾਂ ਬਨ ਬਸਾਂ, ਕੰਦ ਮੂਲ ਚੁਣੀ ਕੰਧ ਮੂਲ ਚੁਣ ਖਾਉ, ਗੁਰ ਪ੍ਰਸਾਦਿ ਮੇਰਾ ਸੋ ਮਿਲੇ, ਗੁਰ ਪ੍ਰਸਾਦਿ ਮੇਰਾ ਸੋ ਮਿਲੇ। ਵਾਰ ਵਾਰ ਆ ਜਾਉ ਜੀ, ਮੈਂ ਬਨਜਾਰਨ ਰਾਮ ਕੀ, ਤੇਰਾ ਨਾਮ ਵਖਰੇ ਵਪਾਰ ਜੀ। ਕੋਕਲ ਹੋਵਾਂ ਅੰਬ ਵਸਾਂ, ਸਹਿਜੀ ਸ਼ਬਦ ਵਿਚਾਰੇ, ਸਹਿਜੀ ਸ਼ਬਦ ਵਿਚਾਰੇ। ਸਹਿਜੀ ਸੁਭਾਈ ਮੇਰਾ ਸੋ ਮਿਲੇ, ਸਹਿਜੀ ਸੁਭਾਈ ਮੇਰਾ ਸੋ ਮਿਲੇ। ਦਰਸ਼ਨ ਰੂਪ ਅਪਾਰ, ਮੈਂ ਬਨਜਾਰਨ ਰਾਮ ਕੀ, ਤੇਰਾ ਨਾਮ ਵਖਰੇ ਵਪਾਰ ਜੀ। ਮਛਲੀ ਹੋਵਾਂ ਜਲ ਬਸਾਂ, ਜੀ ਜੰਤ ਸਭ ਸਾਰੇ, ਜੀ ਜੰਤ ਸਭ ਸਾਰੇ। ਪੁਰਵਾਰੀ ਪਾਉ ਮੇਰਾ ਸੋ ਵਸੈ, ਪੁਰਵਾਰੀ ਪਾਰ ਮੇਰਾ ਸੋ ਵਸੈ। ਹਾਂ ਮਿਲੂੰਗੀ ਬਾਹਾਂ ਪਸਾਰੇ, ਮੈਂ ਬਨਜਾਰਨ ਰਾਮ ਕੀ, ਤੇਰਾ ਨਾਮ ਵਖਰੇ ਵਪਾਰ ਜੀ।
ਨਾਗਨੀ ਹੋਵਾਂ ਧਾਰੀ ਵਸਾਂ, ਸ਼ਬਦੀ ਵਸੈ ਭਉ ਜਾਏ। ਨਾਨਕ ਸਦਾ ਸੁਹਾਗਨੀ, ਨਾਨਕ ਸਦਾ ਸੁਹਾਗਣੀ, ਜਿਨੇ ਜੋਤੀ ਜੋਤ ਸਮਾਏ। ਮੈਂ ਬਨਜਾਰਨ ਰਾਮ ਕੀ, ਤੇਰਾ ਨਾਮ ਵਖਰੇ ਵਪਾਰ ਜੀ, ਤੇਰਾ ਨਾਮ ਵਖਰੇ ਵਪਾਰ ਜੀ, ਤੇਰਾ ਨਾਮ ਵਖਰੇ ਵਪਾਰ ਜੀ।
ਹਾਂਜੀ, ਇੱਕ ਸ਼ਬਦ ਇਹ ਹੈ ਜੀ। ਅੱਗੇ ਤੁਸੀਂ ਨੈਕਸਟ ਸ਼ਬਦ ਦੇਖੋ ਕਿੱਦਾਂ ਕਰਨਾ ਹੈ।
ਤੂੰ ਕਾਹੀ ਡੂਲੇ ਪ੍ਰਾਣੀਆਂ, ਤੂੰ ਕਾਹੀ ਡੂਲੇ ਪ੍ਰਾਣੀਆਂ, ਤੁਧੀ ਰਾਖੇਗਾ ਸਿਰਜਣਹਾਰੇ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇਦਾ, ਜੀ ਸਗਲ ਕੋ ਦੇਦਾ, ਜੀ ਸਗਲ ਕੋ ਦੇਦਾ। ਤੂੰ ਕਾਹੀ ਡੂਲੇ ਪ੍ਰਾਣੀਆਂ, ਤੂੰ ਕਾਹੀ ਡੂਲੇ ਪ੍ਰਾਣੀਆਂ, ਤੂੰ ਤੇ ਰਾਖੇਗਾ ਸਿਰਜਣਹਾਰੇ।
ਜਿਨ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰੇ, ਸੋਈ ਦੇ ਆਧਾਰੇ। ਜਿਨੀ ਉਪਾਈ ਮੇਦਨੀ, ਜਿਨੀ ਉਪਾਈ ਮੇਦਨੀ, ਸੋਈ ਕਰਦਾ ਸਾਰ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੂੰ ਤੇ ਰਖੇਗਾ ਸਿਰਜਣਹਾਰੇ। ਜਿਨੀ ਉਪਾਈ ਮੇਦਨੀ, ਸੋਈ ਕਰਦਾ ਸਾਰੇ। ਘਟ ਘਟ ਮਾਲਕ ਦਿਲਾਂ ਕਾ, ਘਟ ਘਟ ਮਾਲਕ ਦਿਲਾਂ ਕਾ, ਸੱਚਾ ਪਰਵਰਦਿਗਾਰ। ਕਾਹੇ ਡੋਲੇ ਪ੍ਰਾਣੀਆਂ, ਤੂੰ ਰਖੇਗਾ ਸਿਰਜਣਹਾਰੇ। ਕੁਦਰਤੀ ਕੀਮ ਨਾ ਜਾਣੀਏ, ਵੱਡਾ ਵੇ ਪਰਵਾਹੋ। ਕਰ ਬੰਦੇ ਤੂੰ ਬੰਦਗੀ, ਕਰ ਬੰਦੇ ਤੂੰ ਬੰਦਗੀ। ਜਿਚਰ ਘਟ ਮੈਂ ਸਾਹੋ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੂੰ ਤੇ ਰਖੇਗਾ ਸਿਰਜਣਹਾਰੇ।
ਤੂੰ ਸਮਰਥ ਅਕਥ ਅਗੋਚਰ, ਜਿਉ ਪਿੰਡ ਤੇਰੀ ਰਾਸੇ, ਜਿਉ ਪਿੰਡ ਤੇਰੀ ਰਾਸੇ। ਰਹਿਮੇ ਤੇਰੇ ਸੁਖ ਪਾਇਆ, ਰਹਿਮੇ ਤੇਰੇ ਸੁਖ ਪਾਇਆ। ਸਦਾ ਨਾਨਕ ਕੀ ਅਰਦਾਸ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੂੰ ਕਾਹੇ ਡੋਲੇ ਪ੍ਰਾਣੀਆਂ। ਤੂੰ ਰੱਖੇਗਾ ਸਿਰਜਣਹਾਰੇ, ਤੁਧ ਰੱਖੇਗਾ ਸਿਰਜਣਹਾਰੇ, ਤੁਧ ਰੱਖੇਗਾ ਸਿਰਜਣਹਾਰੇ।
ਹਾਂਜੀ, ਇਹ ਸ਼ਬਦ ਤੁਸੀਂ ਦੂਜਾ ਸ਼ਬਦ ਹੈ ਜੀ। ਆਓ ਜੀ ਆਪਾਂ ਹੁਣ ਤੀਜਾ ਸ਼ਬਦ ਦੇਖਦੇ ਹਾਂ ਕਿਵੇਂ ਕਰਨਾ ਹੈ।
ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਜਲ ਮੈਂ ਜੰਤੇ ਉਪਾਇਨੇ, ਜਲ ਮਹਿ ਜੰਤੇ ਉਪਾਇਨੇ, ਤਿਨਾ ਪੇ ਰੋਜੀ ਦੇ, ਤਿਨਾ ਪੇ ਰੋਜੀ ਦੇ। ਉਥੇ ਹਟ ਨਾ ਚੱਲੇ, ਉਥੇ ਹਟ ਨਾ ਚੱਲੇ। ਨਾ ਕੋ ਕਿਰਸ ਕਰੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਸੌਦਾ ਮੂਲ ਨਾ ਹੋਵੇ, ਨਾ ਕੋ ਲਏ ਨਾ ਦੇ, ਨਾ ਕੋ ਲਏ ਨਾ ਦੇ। ਜੀਆਂ ਕਾ ਹਰ ਜੀ, ਜੀਆਂ ਕਾ ਹਰ ਜੀ, ਖਾਣਾ ਇਹੋ ਕਰੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਵਿੱਚ ਉਪਾਈ ਸਾਇਰਾ, ਵਿੱਚ ਉਪਾਈ ਸਾਇਰਾ, ਤਿਨਾ ਪੇਸਾਰ ਕਰੇ, ਤਿਨਾ ਪੇਸਾਰ ਕਰੇ। ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ।
ਆਓ ਜੀ, ਆਪਾਂ ਹੁਣ ਹੌਲੀ ਹੌਲੀ ਸਿੱਖਦੇ ਹਾਂ ਜੀ ਸ਼ਬਦ। ਧਾ ਕੋਮਲ ਲੱਗ ਰਿਹਾ ਹੈ ਜੀ, ਰੇ ਗਾ ਵੀ ਕੋਮਲ ਲੱਗਣਗੇ ਇਸ 'ਚ, ਨੀ ਵੀ। ਇਹ ਭੈਰਵੀ ਥਾਟ ਦੀ ਰੀਤ ਹੈ ਜੀ, ਬਹੁਤ ਸੋਹਣੀ। ਦੇਖੋ ਧਿਆਨ ਨਾਲ।
ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ। ਧਾ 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 ਪਾ ਪਾ ਮਾ ਪਾ ਗਾ ਪਾ ਮਾ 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 ਮਾ। ਧਾ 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 ਪਾ ਪਾ ਮਾ ਪਾ ਗਾ ਪਾ ਮਾ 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 ਮਾ। ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ। ਗਾ ਰੇ ਸਾ ਨੀ ਚਿੰਤਾ।
ਦੇਖੋ ਜੀ।
ਨਾਨਕ ਚਿੰਤਾ ਮਤ ਕਰੋ, ਗਾ ਰੇ ਸਾ ਨੀ ਚਿੰਤਾ ਤਿਸ ਹੀ ਹੈ। ਨੀ ਸਾ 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 ਰੇ ਮਾ ਗਾ ਰੇ ਗਾ ਰੇ ਸਾ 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 ਸਾ।
ਨੀ ਕੋਮਲ ਹੈ।
ਨੀ ਸਾ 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 ਸਾ, ਰੇ ਮਾ ਗਾ ਰੇ ਗਾ ਰੇ ਸਾ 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 ਸਾ।
ਚਾਰ ਵਾਰੀ ਸਾ।
ਚਿੰਤਾ ਤਿਸ ਹੀ ਹੈ।
ਆਓ ਜੀ, ਅੰਤਰਾ ਵੇਖਦੇ ਹਾਂ।
ਜਲ ਮਹਿ ਜੰਤੇ ਉਪਾਇ ਗਾ ਗਾ ਮਾ ਗਾ ਗਾ ਮਾ ਧਾ ਧਾ।
ਦੇਖੋ ਜੀ।
ਗਾ ਗਾ ਮਾ ਧਾ ਧਾ ਨੀ ਧਾ ਸਾ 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 ਨੀ ਰੇ ਸਾ ਸਾ। ਜਲ ਮਹਿ ਜੰਤੇ ਉਪਾਇ ਗਾ ਗਾ ਮਾ ਧਾ ਧਾ ਨੀ ਧਾ ਸਾ ਸਾ ਨੀ ਰੇ ਸਾ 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 ਸਾ।
ਤੇ ਨਾ ਪੇ ਰੋਜੀ ਦੇ। ਨੀ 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 ਸਾ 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 ਨੀ ਧਾ ਨੀ ਧਾ ਪਾ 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 ਪਾ, ਨੀ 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 ਸਾ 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 ਨੀ ਧਾ ਨੀ ਧਾ ਪਾ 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 ਪਾ।
ਫਿਰ ਉਸ ਤੋਂ ਬਾਅਦ ਸਥਾਈ ਜੋੜ ਤੋਂ ਹੀ ਤੁਸੀਂ ਵਾਪਸ ਆ ਜਾਣਾ ਹੈ।
ਉਥੇ ਹਟਿ ਨਾ ਚੱਲਈ, ਧਾ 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 ਪਾ ਪਾ ਮਾ ਪਾ ਗਾ ਪਾ ਮਾ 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 ਗਾ ਰੇ ਸਾ ਨੀ ਨੀ ਸਾ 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 ਰੇ ਮਾ ਗਾ ਰੇ ਗਾ ਰੇ ਸਾ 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 ਸਾ।
ਹਾਂਜੀ, ਇੱਦਾਂ ਤੁਸੀਂ ਇਹ ਸਾਰਾ ਸ਼ਬਦ ਕੰਪਲੀਟ ਕਰ ਲੈਣਾ ਹੈ। ਬਾਕੀ ਕੋਈ ਵੀ ਦਿੱਕਤ ਹੋਵੇ, ਕੋਈ ਵੀ ਲਾਈਨ ਨਹੀਂ ਨਿਕਲਦੀ ਤਾਂ ਤੁਸੀਂ ਕਮੈਂਟਾਂ ਵਿੱਚ ਪੁੱਛ ਸਕਦੇ ਹੋ ਜੀ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਹੋਵੇ ਜੀ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਓ ਆਪ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਇਸੇ ਤਰੀਕੇ ਨਾਲ ਹੋਰ ਵੀ ਲੈਸਨ ਲੈ ਕੇ, ਹੋਰ ਵੀ ਕਵਿਤਾਵਾਂ ਧਾਰਮਿਕ ਜਿਹੜੀ ਹੁੰਦੀਆਂ ਹਨ, ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਜੀ, ਧਾਰਮਿਕ ਕਵਿਤਾਵਾਂ ਹੋਰ ਵੀ ਲੈ ਕੇ ਹਾਜ਼ਰ ਹੋਵਾਂਗੇ ਜੀ ਜ਼ਰੂਰ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।